ਪਟਿਆਲਾ ਹਲਕਾ ਸਨੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਂਸਦ ਡਾਕਟਰ ਧਰਮਵੀਰ ਗਾਂਧੀ ਨੇ ਹੜ੍ਹ ਪ੍ਰਭਾਵਿਤ ਥਾਵਾਂ ਦਾ ਕੀਤਾ ਦੌਰਾ ਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਅੱਜ ਦੌਰਾ ਕਰ ਰਹੇ ਹੋ, ਕਿਹੜੇ ਕਿਹੜੇ ਪਿੰਡ ਦਾ ਕੀਤਾ, ਕਿਹੋ ਜਿਹੇ ਹਾਲਾਤ ਨੇ ਘੱਗਰ ਦਰਿਆ ਦੇ ਪੁਲ?
ਦੇਖੋ, ਹਲਕਾ ਸਨੌਰ ਦੇ ਜਿਹੜੇ ਅੱਜ ਪਿੰਡ ਨੇ ਹੈਗਾ, ਪੁਰਹੀਰਾਂ ਹੋਇਆ ਤੇ ਹਾਂਜੀ, ਸਿਰਕੱਪੜ ਪਿੰਡ ਹੋਇਆ, ਜਾਂ ਫਿਰ ਅੱਗੇ ਆਪਾਂ ਹੋਰ ਮਾੜੂ ਚੱਲੇ ਹੈਗੇ ਆ।
ਪਹਿਲਾਂ ਪੁਰਜ ਵੇਖ ਕੇ ਆਏ ਆ, ਹੁਣ ਮਾੜੂ ਚੱਲੇ।
ਇਹਨਾਂ 'ਚ ਜਿਹੜਾ ਘੱਗਰ ਦਾ ਜਿਹੜਾ ਪਾਣੀ ਹੈ, ਉਹਦਾ ਲੈਵਲ ਬਹੁਤ ਉੱਪਰ ਜਾ ਚੁੱਕਿਆ। ਔਰ ਵੱਡੀ ਗੱਲ ਹੈ ਕਿ ਜਿਹੜੇ ਪੁਲ ਨੇ, ਜਿਹੜੇ ਕਿ ਬੜੇ ਬਹੁਤ ਹੀ ਲਾਜ਼ਮੀ ਪੁਲ ਨੇ, ਜਿਹੜੇ ਸ਼ਹਿਰ ਨਾਲ ਜੋੜਦੇ ਨੇ 30 30, 40 40 ਪਿੰਡਾਂ ਨੂੰ, ਉਹ ਪੁਲ ਵੀ ਖਤਰੇ ਦੇ ਮੂੰਹ ਆਏ ਪਏ ਹੈਗੇ। ਉਹਨਾਂ ਦੇ ਸਾਈਡਾਂ ਤੋਂ ਮਿੱਟੀ ਭੁਰ ਰਹੀ ਹੈ, ਮਿੱਟੀ ਖੁਰ ਰਹੀ ਹੈਗੀ ਹੈ ਔਰ ਉਹ ਨੰਗੇ ਹੋ ਰਹੇ ਨੇ ਔਰ ਕਿਸੇ ਵੀ ਵੇਲੇ ਕੋਈ ਵੱਡੀ ਦੁਰਘਟਨਾ ਵਾਪਰ ਸਕਦੀ ਹੈ, ਪੁਲ ਟੁੱਟ ਸਕਦੇ ਨੇ। ਤੇ ਇਹ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਇੱਕ ਤਾਂ ਆਰਜੀ ਪ੍ਰਬੰਧ ਕਰਨੇ ਚਾਹੀਦੇ ਹੈ, ਇੱਕ ਇਹਨਾਂ ਪੁਲਾਂ ਦਾ ਪੱਕਾ ਇੰਤਜ਼ਾਮ ਕਰਨ ਵਾਸਤੇ ਜਿਹੜੇ ਕੰਢੇ ਨੇ, ਕੰਢਿਆਂ ਤੇ ਮਤਲਬ ਚੌੜੀਆਂ ਮਤਲਬ ਰੋਕਾਂ ਲਾ ਕੇ ਤੇ ਮਤਲਬ ਉਹਨਾਂ ਨੂੰ ਪੁਖਤਾ ਤੇ ਕਰਨਾ ਚਾਹੀਦਾ ਪੁਲਾਂ ਨੂੰ, ਤਾਂ ਕਿ ਹਰ ਜਿਹੜਾ ਬਰਸਾਤ ਆਉਂਦੀ ਹੈ, ਉਹ 'ਚ ਇਹਨਾਂ ਪੁਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਇਹ ਮੁਕੰਮਲ ਰੂਪ ਵਿੱਚ ਜਿਹੜੇ ਸੇਫ ਹੈ, ਸੁਰੱਖਿਅਤ ਪੁਲ ਦੇ ਤੌਰ ਤੇ ਇਹ ਮਤਲਬ ਕੰਮ ਇਹਨੂੰ ਲਿਆ ਜਾ ਸਕੇ।
ਸਰ, ਇਹ ਸਿਰਕੱਪੜੇ ਦਾ ਪੁਲ ਜਿਹੜਾ ਹੈਗਾ, ਮਿੱਟੀ ਦੇ ਥੱਲੇ ਲਗਾ ਕੇ ਬਾਅਦ ਚ ਸੋਸ਼ਲ ਮੀਡੀਆ ਤੇ ਫੋਟੋਆਂ ਪਾਈ ਜਾਂਦੀਆਂ ਨੇ ਮੌਜੂਦਾ ਸਰਕਾਰਾਂ ਵੱਲੋਂ।
ਹੱਲ ਹੈ ਜੀ ਔਰ ਇਹ ਖਤਰਨਾਕ ਹੱਲ ਹੈਗਾ।
ਮਿੱਟੀ ਦੇ ਥੱਲੇ ਨਾਲ ਨਹੀਂ ਸਰਦਾ।
ਮਿੱਟੀ ਥੱਲੇ ਨਹੀਂ, ਬਿਲਕੁਲ ਨਹੀਂ ਸਰਦਾ ਹੈਗਾ। ਇੱਥੇ ਜੰਗੀ ਪੱਧਰ ਤੇ ਜਿਹੜਾ ਟੈਂਪਰੇਰੀ ਇੰਤਜ਼ਾਮ ਕੀਤਾ ਜਾਵੇ ਤੇ ਬਾਅਦ ਚ ਜਦੋਂ ਹੜ੍ਹ ਉਤਰਦੇ ਹੈਗੇ ਆ, ਪਾਣੀ ਉਤਰਦੇ ਹੈਗੇ ਆ, ਤਾਂ ਇਹਦਾ ਪੱਕਾ ਇੰਤਜ਼ਾਮ ਜਿਹੜਾ ਕਿ ਰਾਜ ਸਰਕਾਰ ਕਰ ਸਕਦੀ ਹੈਗੀ ਹੈ, ਉਹ ਜਿਹੜੀ ਹੈਗੀ ਹੈ, ਉਹਦਾ ਇੰਤਜ਼ਾਮ ਪੱਕਾ ਕਰੇ ਤਾਂ ਕਿ ਹਰ ਸਾਲ ਇਹ ਆਪਣਾ ਖਤਰਾ ਨਾ ਖੜਾ ਹੋਵੇ। ਤੇ ਆਪਣੇ ਵੱਲੋਂ ਮੈਂ ਬਤੌਰ ਐਮਪੀ ਵੀ, ਮੇਰੇ ਨਾਲ ਹੈਰੀਮਾਨ ਸਾਹਿਬ ਹੈਗੇ ਆ, ਬੱਤਾ ਜੀ ਹੈਗੇ ਆ, ਅਸੀਂ ਸਾਰੇ ਇਹਨਾਂ ਪਿੰਡਾਂ ਦਾ ਦੌਰਾ ਕਰ ਰਹੇ ਹਾਂ। ਕੱਲ ਮੈਂ ਸ਼ਤਰਾਣੇ ਦੇ ਬਹਾਦਰ ਉਧਰ ਬਾਦਸ਼ਾਹਪੁਰ ਜਾ ਕੇ ਆਇਆ ਸੀ, ਪਰਸੋਂ ਮੈਂ ਮਤਲਬ ਇੱਧਰ ਹਲਕਾ ਘਨੌਰ ਜਾ ਕੇ ਆਇਆ ਸੀਗਾ। ਤਕਰੀਬਨ ਤਕਰੀਬਨ ਜਿੱਥੇ ਇੱਥੇ ਘੱਗਰ ਨੇ ਮਾਰ ਕੀਤੀ ਹੈ ਜਾਂ ਨੁਕਸਾਨ ਕੀਤਾ ਹੈ, ਚਾਹੇ ਫਸਲਾਂ ਦਾ, ਚਾਹੇ ਉਹ ਮਨੁੱਖੀ ਮਤਲਬ ਨੁਕਸਾਨ ਵੀ ਹੋਇਆ ਹੈਗਾ। ਇੱਕ ਪਿੰਡ ਹੈਗਾ ਹੈ, ਉੱਥੇ ਇੱਕ ਨੌਜਵਾਨ 23-24 ਸਾਲ ਦਾ ਨੌਜਵਾਨ ਜਿਹੜਾ ਪਾੜ ਪਾਇਆ ਸੀਗਾ ਇਹ ਸੜਕ ਦੇ ਉੱਤੇ, ਜੋ ਘਾੜ ਬਣ ਗਈ ਸੀਗੀ, ਉਹਦੇ ਵਿੱਚ ਗਿਰ ਕੇ ਮਰ ਗਿਆ ਉਹ ਚਮਾਰੂ ਪਿੰਡ ਵਿੱਚ। ਸੋ ਇਹਨਾਂ 'ਚ ਜੋ ਪਿੰਡਾਂ 'ਚ ਮਾਲੀ ਨੁਕਸਾਨ, ਜਾਨ ਦਾ ਨੁਕਸਾਨ, ਫਸਲ ਦਾ ਨੁਕਸਾਨ ਜਿਹੜੇ ਵੀ ਮਤਲਬ ਪਿਛਲੇ ਲੰਮੇ ਸਮੇਂ ਤੋਂ ਹੋ ਰਿਹਾ, ਉਹਦੇ ਪੱਕੇ ਹੱਲ ਵਾਸਤੇ ਮੈਂ ਇਲਾਕੇ ਨਾਲ ਵਾਅਦਾ ਕਰਦਾ ਕਿ ਮੈਂ ਆਉਣ ਵਾਲੇ 4 ਸਾਲ ਲਗਾਤਾਰ ਜਿਸ ਲੈਵਲ ਤੇ ਵੀ ਗੱਲ ਕਰਨ ਦੀ ਲੋੜ ਹੋਈ, ਜੇ ਹਰਿਆਣਾ ਸਰਕਾਰ ਨਾਲ ਗੱਲ ਕਰਨ ਦੀ ਲੋੜ ਹੋਈ ਤਾਂ ਜਿਹੜਾ ਕੇਸ ਚੱਲਦਾ ਸੁਪਰੀਮ ਕੋਰਟ 'ਚ ਘੱਗਰ ਨੂੰ ਲੈ ਕੇ, ਉਹਦੇ ਬਾਰੇ ਜੇ ਕੋਈ ਬੈਠ ਕੇ ਗੱਲਬਾਤ ਹੱਲ ਨਿਕਲਦਾ ਹੋਇਆ ਤਾਂ, ਜਾਂ ਪੰਜਾਬ ਸਰਕਾਰ ਨੂੰ ਜੇ ਪ੍ਰੈਸ਼ਰ ਪਾਉਣਾ ਹੋਇਆ ਤਾਂ, ਜਾਂ ਦਿੱਲੀ ਜਾ ਕੇ ਆਪਾਂ ਈਵਨ ਹਰ ਪਿੰਡ ਚੋਂ 100-100 ਬੰਦਾ ਲਿਜਾ ਕੇ ਚਾਹੇ ਦਿੱਲੀ ਜੰਤਰ ਮੰਤਰ ਧਰਨਾ ਮਾਰਨਾ ਪਵੇ ਕਿ ਸਾਡਾ ਪੱਕਾ ਹੱਲ ਕਰੋ, ਤਾਂ ਕਿ ਪੀੜ੍ਹੀ ਦਰ ਪੀੜ੍ਹੀ ਜੋ ਸੈਂਕੜੇ ਸਾਲਾਂ ਤੋਂ ਇਹ ਘੱਗਰ ਜਾਨ ਦਾ ਖੌਅ ਬਣਦੀ ਹੈਗੀ, ਫਸਲਾਂ ਦਾ ਖੌਅ ਬਣਦੀ ਹੈਗੀ ਹੈ, ਪਸ਼ੂ ਧਨ ਦਾ ਖੌਅ ਬਣਦੀ ਹੈ, ਆਰਥਿਕਤਾ ਤਬਾਹ ਹੁੰਦੀ ਹੈ। 5-5 ਸਾਲ ਬੰਦਾ ਰਾਸ ਨਹੀਂ ਆਉਂਦਾ ਜਿਹਦੀ ਇੱਕ ਫਸਲ ਮਰ ਗਈ, ਘਰ ਢਹਿ ਗਿਆ ਹੈਗਾ, ਗਰੀਬ ਤੋਂ ਕਿਸਾਨਾਂ ਦਾ ਵੀ, ਮਜ਼ਦੂਰਾਂ ਦਾ ਵੀ। ਜੋ ਘੱਗਰ ਇਹ ਇੱਕ ਮਾੜਾ ਸੁਨੇਹਾ ਲੈ ਕੇ ਆਉਂਦੀ ਹੈ ਬਰਸਾਤਾਂ ਨੂੰ, ਇਹ ਹਰ ਸਾਲ ਜੋ ਆਪਾਂ ਹਰ ਤੀਏ ਸਾਲ, ਹਰ ਦੂਜੇ ਸਾਲ ਆਪਾਂ ਦੇਖਦੇ ਹਾਂ, ਉਹਦੇ ਪੱਕੇ ਨਿਜਾਤ ਪਾਈ ਜਾ ਸਕੇ, ਪੱਕਾ ਖਹਿੜਾ ਛੁਡਾਇਆ ਜਾ ਸਕੇ। ਇਸ ਵਾਸਤੇ ਮੈਂ ਬਤੌਰ MP ਜਿਹੜੇ ਆਉਣ ਵਾਲੇ 4 ਸਾਲ ਹੈ ਦਿੱਲੀ ਵਿੱਚ, ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਮੇਰਾ ਟਰਮ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਘੱਗਰ ਦਾ ਕੋਈ ਪੱਕਾ ਹੱਲ ਸੈਂਟਰ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਰਲ ਮਿਲ ਕੇ ਇਹਦਾ ਕੀਤਾ ਜਾ ਸਕੇ।
ਸਰ, ਇੱਕ ਪਾਸੇ ਦਾ ਹਲਕੇ ਦੇ ਮੌਜੂਦਾ ਵਿਧਾਇਕ ਦੀ ਜ਼ਰੂਰਤ ਹੈ ਹਲਕੇ ਨੂੰ ਤੇ ਇਸ ਸਮੇਂ ਫਰਾਰ ਚੱਲ ਰਹੇ ਨੇ, ਉਸ ਤੇ ਕੀ ਕਹਿਣਾ ਚਾਹੋਗੇ ਤੁਸੀਂ? ਪੁਲਿਸ
ਦੇਖੋ, ਉਹ ਬੜੀ ਮਿਸਟਰੀ ਹੈਗੀ ਆ। ਉਹ ਤਾਂ ਤੁਹਾਨੂੰ ਵੀ ਪਤਾ ਹੈਗਾ ਕਿ ਪਿਛਲੇ 3.5 ਸਾਲ ਇਸ ਹਲਕੇ ਦੇ ਜਿਹੜੇ ਵਿਧਾਇਕ ਸੀ ਕਿਵੇਂ ਵਿਚਰੇ ਲੋਕਾਂ 'ਚ, ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਕਾਰਜਸ਼ੈਲੀ ਕੀ ਸੀਗੀ, ਕਿਸ ਤਰ੍ਹਾਂ ਕਿੰਨਾ ਕੁ ਉਹਨਾਂ ਨੇ ਕੰਮ ਕੀਤਾ ਹੈਗਾ, ਜਾਂ ਉਹਨਾਂ ਨੇ ਬਾਕੀ ਜੋ ਧੰਦੇ ਸੀ ਉਹਨਾਂ ਜੋ ਚੱਲਦੇ ਸੀਗੇ, ਉਹ ਸਾਰੇ ਬੱਚੇ ਬੱਚੇ ਨੂੰ ਪਤਾ ਹੈਗਾ। ਸੋ ਅੱਜ ਉਹਨਾਂ ਨੂੰ ਅਚਾਨਕ ਹੇਜ ਨਹੀਂ ਜਾਗਿਆ ਇਲਾਕੇ ਦਾ ਕਿ ਇਹ ਇਲਾਕੇ ਨੂੰ ਕ੍ਰਿਸ਼ਨ ਕੁਮਾਰ ਨੇ ਪੈਸੇ ਨਹੀਂ ਦਿੱਤੇ ਜਾਂ ਉਹਨੇ ਪ੍ਰੋਜੈਕਟ ਨਹੀਂ ਪਾਸ ਕੀਤਾ ਤਾਂ ਇਲਾਕੇ ਵਾਸਤੇ ਕੋਈ ਉਹਨਾਂ ਮੋਹ ਜਾਗਿਆ ਹੋਵੇ। ਅੱਜ ਉਹ ਆਪਣੀਆਂ ਗਿਣਤੀਆਂ ਮਿੰਤੀਆਂ ਵਿੱਚੋਂ, ਉਹ ਗਿਣਤੀਆਂ ਮਿੰਤੀਆਂ ਦੀ ਕੀ ਸੀਗੀਆਂ, ਆਉਣ ਵਾਲੇ 2-4 ਦਿਨ 'ਚ ਉਸ ਦੀਆਂ ਪਰਤਾਂ ਖੁੱਲਣਗੀਆਂ, ਕਹਾਣੀ ਸਾਫ਼ ਹੋਊਗੀ ਕਿ ਕੀ ਸਰਕਾਰ ਦੇ ਕੀ ਕਿਸੇ ਧੜੇ ਵੱਲੋਂ ਉਹਨਾਂ ਨੂੰ ਉਕਸਾਇਆ ਗਿਆ ਜਾਂ ਉਹਨਾਂ ਦਾ ਸਿਆਸੀ ਤੌਰ ਤੇ ਕਿਤੇ ਹੋਰ ਛਾਲ ਮਾਰਨ ਦਾ ਇਰਾਦਾ ਹੈਗਾ ਹੈ, ਜਾਂ ਮਤਲਬ ਇਹ ਜਿਹੜੀ ਸਰਕਾਰ ਦੀ ਜਿਹੜੀ ਉਠਾ ਪਟਕ ਹੈਗੀ ਹੈ ਉਹਦੇ ਵਿੱਚ ਜਿਹੜੀ ਇਹਨਾਂ ਦੀ ਅੰਦਰੋਂ ਗਤੀ ਜਿਹੜੀ ਇਹਨਾਂ ਦੀ ਜੰਗ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ, ਉਹਦੇ ਇੱਕ ਜੰਗ ਦੇ ਤੌਰ ਤੇ ਉਹ ਲੜ ਰਹੇ ਹੈਗੇ ਆ। ਇਹ ਜਿਹੜੀ ਕਹਾਣੀ ਹੈਗੀ ਹੈ, ਇਹਦਾ ਜਿਹੜਾ ਪਰਦਾ ਖੁੱਲ੍ਹਣਾ ਹੈਗਾ ਉਹ 2-4 ਦਿਨ ਨੂੰ ਸਾਫ਼ ਹੋਊਗਾ ਜੀ।
ਇੱਕ ਪਾਸੇ ਵਿਧਾਇਕ ਪਠਾਨ ਮਾਜਰਾ ਨੇ ਕਿਹਾ ਸੀਗਾ ਕਿ ਮੈਂ ਪੰਜਾਬੀਆਂ ਦੇ ਨਾਲ ਹਾਂ, ਸਰਕਾਰ ਦਾ ਵਿਰੋਧ ਕਰ ਰਿਹਾ, ਤੇ ਦੂਜੇ ਪਾਸੇ ਜਿਹੜੀ ਗ੍ਰਿਫਤਾਰੀ ਹੈ ਹਰਿਆਣਾ ਦੇ ਕਿਸੇ ਪਿੰਡ ਤੋਂ ਉਹਨਾਂ ਦੀ ਕੀਤੀ ਜਾ ਰਹੀ ਸੀ ਕਿ ਇਹ ਪੰਜਾਬ ਛੱਡਣਾ ਉਹਨਾਂ ਦੇ ਸਹੀ ਹੈ?
ਪੰਜਾਬੀਆਂ ਨਾਲ ਕੋਈ ਹੇਜ ਨਹੀਂ। ਜੇ ਉਹ ਹੇਜ ਹੁੰਦਾ ਤਾਂ 3.5 ਸਾਲ ਦੀ ਉਹਦੀ ਕਾਰਗੁਜ਼ਾਰੀ ਅੱਜ ਆਪਾਂ ਦੇਖੀ ਹੈ। ਉਹਦਾ ਸਾਰਾ ਹਰ ਤਰ੍ਹਾਂ ਦੀ ਜਿਹੜੀ ਆਰਥਿਕ ਗਤੀਵਿਧੀ ਹੈਗੀ ਹੈ, ਜੋ ਸਾਰੇ ਤਰ੍ਹਾਂ ਦੇ ਇੱਥੇ ਕਾਰੋਬਾਰ ਸੀਗੇ, ਉਹਨਾਂ ਸਾਰਿਆਂ ਸ਼ਮੂਲੀਅਤ ਦੇਖੀ ਹੈ। ਕੇਬਲ ਦਾ ਨੈਟਵਰਕ ਹੋਵੇ, ਚਾਹੇ ਉਹ ਖਣਨ ਦਾ ਕੰਮ ਹੋਵੇ, ਚਾਹੇ ਉਹ ਦੂਜੇ ਕੰਮ ਹੋਣ, ਉਹਨਾਂ ਸਾਰਿਆਂ 'ਚ ਉਹਨਾਂ ਦੀ ਦੇਖੀ ਹੈ। ਹੁਣ ਉਹਨਾਂ ਦੀ ਆਪਣੀਆਂ ਗਿਣਤੀਆਂ ਮਿੰਤੇ ਉਹਨਾਂ ਨੇ ਇਹ ਜਿਹੜਾ ਡਰਾਮਾ ਰਚਿਆ ਹੈਗਾ, ਮੈਂ ਕਤਈ ਸਹਿਮਤ ਨਹੀਂ ਹੈਗਾ ਕਿ ਉਹਨਾਂ ਨੂੰ ਕੋਈ ਪੰਜਾਬ ਨਾਲ ਪਿਆਰ ਹੈ ਜਾਂ ਹਲਕਾ ਸਨੌਰ ਨਾਲ ਪਿਆਰ ਹੈਗਾ। ਔਰ ਇਸ ਤਰ੍ਹਾਂ ਸਰਕਾਰ ਵੀ ਜਿਹੜੀ ਹੈ ਉਹ ਵੀ ਸ਼ੈਤਾਨੀ ਕਰ ਰਹੀ ਹੈ, ਉਹ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੀ ਹੈ। ਜਿਸ ਕੇਸ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹ ਕੇਸ ਅੱਜ ਦਾ ਨਹੀਂ, ਉਹ ਕੇਸ 12-10 ਸਾਲ ਪਹਿਲਾਂ ਦਾ ਕੇਸ ਹੈ, ਉਹਦਾ ਵੀ ਕੋਈ ਆਧਾਰ ਨਹੀਂ ਬਣਦਾ। ਸਰਕਾਰ ਵੀ ਡਰਾਮੇਬਾਜ਼ੀ ਕਰ ਰਹੀ ਹੈ ਤੇ ਆਪਣਾ ਪਠਾਨ ਮਾਜਰਾ ਸਾਹਿਬ ਵੀ ਉਹ ਵੀ ਡਰਾਮੇਬਾਜ਼ੀ ਕਰਦੇ ਪਏ।
ਸਰ, ਅੱਜ ਪੁਲ ਵਾਸਤੇ ਕੋਈ ਜਾਰੀ ਕਰ ਰਹੇ ਹੋ ਤੁਸੀਂ ਇੱਥੇ ਕੀ?
ਦੇਖੋ, ਮੈਂ ਤਾਂ 5 ਲੱਖ ਰੁਪਏ ਕਹਿਤਾ ਪਿੰਡ, ਜਿੰਨੀ ਕੁ ਮੇਰੇ ਕੋਲ ਔਕਾਤ ਹੈਗੀ ਜਾਂ ਜਿੰਨੀ ਮੇਰੇ ਕੋਲ 5 ਕਰੋੜਾਂ ਦਾ 1300 ਪਿੰਡ ਹੈ, 13-14 ਸ਼ਹਿਰ ਹੈਗੇ ਆ, ਤੇ ਮੈਂ ਕਿਹਾ ਕਿ ਜੋ ਵੀ ਮੈਂ 5 ਲੱਖ 'ਚ ਪੁਲ ਦੀ ਤਾਂ ਸ਼ਾਇਦ ਵੱਡੀ ਰਕਮ ਦੀ ਲੋੜ ਹੋਊਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਲੋੜ ਹੋਊਗੀ।
ਜੀ, ਠੀਕ ਠੀਕ ਹੈ,
ਮਿਲਟਰੀ ਨੇ ਬੁਲਾਈ ਹੋਈ ਹੈ। ਕੱਲ ਮੈਂ ਬਾਦਸ਼ਾਹਪੁਰ ਗਿਆ ਸੀ, ਉੱਥੇ ਮਿਲਟਰੀ ਬੋਰੀਆਂ ਭਰ ਰਹੀ ਸੀ, ਦਰਜਨਾਂ ਹੀ ਮਿਲਟਰੀ ਦੇ ਸਿਪਾਹੀ ਲੱਗੇ ਹੋਏ ਸੀਗੇ। ਸੋ ਜੇ ਕੋਈ ਆਰਜੀ ਇੰਤਜ਼ਾਮ ਕਰਨਾ ਤਾਂ ਕਿ ਪੁਲ ਅੱਗੇ ਹੋਰ ਢਹੇ ਨਾ, ਪਰ ਨੁਕਸਾਨ ਨਾ ਵੱਡਾ ਹੋ ਜਾਵੇ, ਤਾਂ ਮਿਲਟਰੀ ਨੂੰ ਬੁਲਾਉਣਾ ਚਾਹੀਦਾ ਇੱਥੇ। ਤੇ ਜਿਹੜਾ ਇਸ ਤੋਂ ਬਾਅਦ ਜਦੋਂ ਪਾਣੀ ਉਤਰ ਗਿਆ, ਪੱਕੇ ਇੰਤਜ਼ਾਮ ਵਾਸਤੇ ਪੰਜਾਬ ਸਰਕਾਰ ਨੂੰ ਵੱਡਾ ਫੰਡ ਜਾਰੀ ਕਰਕੇ ਇਸ ਪੁਲ ਨੂੰ ਸੁਰੱਖਿਅਤ ਪੁਲ ਦੇ ਤੌਰ ਤੇ ਬਣਾਉਣਾ ਚਾਹੀਦਾ ਜੀ।
Thank you, ਧੰਨਵਾਦ।